ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਮਸਤੇ ਜੀ ਸਾਰਿਆਂ ਨੂੰ। ਹਾਜ਼ਰ ਹੋ ਗਏ ਹਾਂ ਤੁਹਾਡਾ ਆਪਣਾ ਪ੍ਰੋਗਰਾਮ ਲੈ ਕੇ, ਭੁੱਲ ਗਏ ਲੋਕ ਬਾਤਾਂ ਪਾਉਣੀਆਂ।
ਬਾਤਾਂ ਪਾਉਣੀਆਂ।
ਸਾਨੂੰ ਤੁਹਾਡਾ ਜਿਹੜਾ ਸਾਥ ਆ ਬਹੁਤ ਚੰਗਾ ਲੱਗਾ। ਅਸੀਂ ਆਸ ਕਰਦੇ ਹਾਂ ਕਿ ਤੁਸੀਂ ਆਪਣੇ ਆਪਣੇ ਘਰਾਂ ਵਿੱਚ ਸਾਰੇ ਤੰਦਰੁਸਤ ਹੋਵੋਗੇ, ਠੀਕ ਠਾਕ ਹੋਵੋਗੇ, ਹਨਾ।
ਹਾਂਜੀ।
ਤੇ ਮੌਸਮ ਦਾ ਤਾਂ ਤੁਹਾਨੂੰ ਪਤਾ ਹੀ ਹੈ, ਕਿਤੇ ਗਰਮੀ ਆ, ਕਿਤੇ ਮੀਂਹ ਪੈ ਰਿਹਾ ਆ। ਤੇ ਸਾਡੇ ਵੱਲ ਤਾਂ ਮੀਂਹ ਮਾੜਾ ਮਾੜਾ ਕਦੀ ਪੈਂਦਾ ਆ, ਫਿਰ ਗਰਮੀ ਹੋ ਜਾਂਦੀ ਆ।
ਹਾਂਜੀ।
ਬਹੁਤ ਔਖਾ ਚੱਲ ਰਿਹਾ ਕੰਮ, ਤੇ ਚਲੋ ਇੱਦਾਂ ਹੀ ਨਿਕਲ ਜਾਣਾ ਟਾਈਮ।
ਹੂੰ।
ਸਾਰਿਆਂ ਤੋਂ ਪਹਿਲਾਂ ਆਪਾਂ ਤੁਹਾਨੂੰ ਦਿੰਦੇ ਆ ਪਿਛਲੀ ਬਾਤ ਦਾ ਜਵਾਬ।
ਹਾਂਜੀ, ਪਿਛਲੀ ਬਾਤ ਦਾ ਜਵਾਬ ਸੀ ਰੇਡੀਓ।
ਰੇਡੀਓ ਜੀ।
ਹਾਂਜੀ, ਜਿਉਂ ਜਿਉਂ ਕੰਨ ਮਰੋੜਾਂ ਤਾਂ ਗੱਲਾਂ ਕਰੇ ਕਰਾਰੀਆਂ।
ਬਹੁਤ ਜਵਾਬ ਆਏ ਆ, ਤੇ ਜਿਨ੍ਹਾਂ ਦੇ ਵਿੱਚੋਂ ਹੈਗੇ ਜਵਾਬ ਅਸੀਂ ਤੁਹਾਨੂੰ ਦੱਸਦੇ ਹਾਂ ਜਿਨ੍ਹਾਂ ਨੇ ਸਹੀ ਜਵਾਬ ਦਿੱਤੇ ਆ। ਯੋਗਰਾਜ ਸੁਖਾਨਾ, ਦੇਸੀ ਚੁੱਲ੍ਹਾ, ਯੂਪੀ ਦੇ ਪੰਜਾਬੀ ਪਿੰਡ, Kulwant Kalsi, organic gardening Hardeep Kaur, my simple garden, Aulakh suit designer, Gunreet Sahib vlog, Jaskaran Bawa, Gurdeep Singh, Manjeet Kaur, Harvinder Kaur, Dalvinder Kaur.
ਹਾਂਜੀ। ਹਾਂਜੀ।
ਇਹਨਾਂ ਨੇ ਜਵਾਬ ਸਹੀ ਦਿੱਤੇ ਆ। ਬਹੁਤ ਬਹੁਤ ਤੁਹਾਡਾ ਧੰਨਵਾਦ ਆ।
ਬਹੁਤ ਬਹੁਤ ਧੰਨਵਾਦ ਜੀ, thank you ਤੁਹਾਡਾ ਬਹੁਤ ਬਹੁਤ।
ਹਾਂ, ਤੇ ਬਹੁਤ ਤੁਹਾਡਾ ਧੰਨਵਾਦ ਹੈ ਸਾਡੇ ਨਾਲ ਜੁੜਨ ਦਾ, ਸਾਡੇ ਪ੍ਰੋਗਰਾਮ 'ਚ ਆਉਣ ਦਾ। ਸਾਰਿਆਂ ਨੂੰ ਅਸੀਂ ਤਾਂ ਬਹੁਤ ਹੈ ਨਾ ਬਹੁਤ ਤਹਿ ਦਿਲੋਂ ਤੁਹਾਡਾ ਸ਼ੁਕਰਗੁਜ਼ਾਰ ਹਾਂ, ਤੁਸੀਂ ਟਾਈਮ ਕੱਢ ਕੇ ਆਉਂਦੇ ਆ ਤੇ ਆਪਾਂ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਦੇ ਹਾਂ, ਇੱਕ ਦੂਜੇ ਨਾਲ ਕਈ ਚੀਜ਼ਾਂ ਆਪਾਂ ਸਾਂਝੀਆਂ ਕਰਦੇ ਹਾਂ।
ਹਾਂਜੀ। ਹਾਂਜੀ।
ਤੇ ਇੱਦਾਂ ਦੇਖੋ, ਜਿਹੜਾ ਪਰਮਾਤਮਾ ਹੈ ਨਾ, ਉਹਨੇ ਤਾਂ ਆਪਣੀ ਗਰੰਟੀ ਲਈ ਸੀ ਪੇਟ ਭਰਨ ਦੀ, ਤੇ ਆਪਾਂ ਭਰਨ ਲੱਗ ਪਏ ਹਾਂ ਪੇਟੀਆਂ।
ਹਾਂਜੀ। ਹਾਂਜੀ, ਸਹੀ ਗੱਲ ਆ।
ਤੇ ਇਹ ਆਪਾਂ ਲਾਲਚ ਵਿੱਚ ਪੈ ਗਏ ਹਾਂ। ਉਹਨੇ ਪੇਟ ਭਰਨ ਦੀ ਗਰੰਟੀ ਲਈ ਆ, ਕਿਉਂਕਿ ਉਹ ਰੋਟੀ ਤਾਂ ਸਭ ਨੂੰ ਦਿੰਦਾ, ਕਿਸੇ ਨੂੰ ਭੁੱਖਾ ਨਹੀਂ ਸੌਣ ਦਿੰਦਾ, ਹੈ ਨਾ।
ਲਾਲਚ ਵਿੱਚ। ਹੂੰ। ਸਹੀ ਗੱਲ ਆ।
ਪਰ ਆਪਾਂ ਹੋਰ ਲਾਲਚ ਵਿੱਚ ਪੈ ਗਏ ਹਾਂ, ਆਪਾਂ ਤਾਂ ਆਪਣੀਆਂ ਪੇਟੀਆਂ ਭਰਨੀਆਂ ਸ਼ੁਰੂ ਕਰ ਦਿੱਤੀਆਂ। ਤੇ ਲਾਲਚ ਜਿਹੜਾ ਨਾ, ਇਹ ਬਹੁਤ ਇਹ ਇਹ ਚੰਗਾ ਨਹੀਂ ਹੁੰਦਾ।
ਹਾਂਜੀ, ਬਿਲਕੁਲ। ਇਹ ਚੰਗਾ ਨਹੀਂ ਹੁੰਦਾ। ਹੂੰ, ਇਹੀ ਲੈ ਬਹਿੰਦਾ ਬੰਦੇ ਨੂੰ।
ਸੋ ਇਹ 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 ਬੰਦੇ ਨੂੰ ਲੈ ਕੇ ਬਹਿ ਜਾਂਦਾ।
ਹੂੰ।
ਹਾਂ, ਕਈ ਵਾਰੀ ਬਹੁਤ ਇਮਾਨਦਾਰ ਬੰਦੇ ਨੂੰ ਵੀ ਇਹ ਹੈ ਨਾ ਕਈ ਵਾਰੀ ਡੋਬ ਦਿੰਦਾ।
ਫਸਾ ਲੈਂਦਾ ਆਪਣੇ ਜਾਲ 'ਚ। ਹਾਂ।
ਹਾਂ, ਇਹ ਇਹ ਲਾਲਚ ਚੀਜ਼ ਹੀ ਇਹੋ ਜਿਹੀ ਆ ਕਿ ਤੁਹਾਨੂੰ ਕਈ ਵਾਰੀ ਫਸਾ ਲੈਂਦਾ ਹੈ।
ਚੀਜ਼ ਹੀ ਇੱਦਾਂ ਦੀ ਹੈ ਇਹ।
ਕਈ ਵਾਰੀ ਤੁਸੀਂ ਸਾਰੇ ਕੰਮ ਬਹੁਤ ਇਮਾਨਦਾਰੀ ਨਾਲ ਕਰਦੇ ਆ, ਕਿ ਕੋਈ ਇੱਕ ਕੰਮ ਵੀ ਤੁਹਾਡੇ ਕੋਲ ਹੋ ਗਿਆ ਨਾ ਉੱਦਾਂ ਦਾ ਗਲਤ, ਲਾਲਚ ਵਿੱਚ ਪੈ ਕੇ, ਉਹ ਸਾਰਾ ਹੀ ਕੀਤਾ ਕਰਾਇਆ ਖੂਹ 'ਚ ਪੈ ਜਾਂਦਾ, ਹੈ ਨਾ।
ਤਾਂ ਸਾਰੀ ਕੀਤੀ ਕਰਾਈ ਖੂਹ 'ਚ ਪੈ ਜਾਂਦੀ। ਹਾਂਜੀ, ਹਾਂ।
ਤੇ ਚਲੋ ਅੱਜ ਇੱਦਾਂ ਦੀ ਤੁਹਾਨੂੰ ਇੱਕ ਗੱਲ ਸੁਣਾਉਂਦੇ ਹਾਂ, ਹੈ ਨਾ। ਇੱਕ ਆਫਿਸ 'ਚੋਂ ਕਿਸੇ ਨੂੰ ਕੰਮ ਤੋਂ ਕੱਢ ਦਿੱਤਾ, ਹੈ ਨਾ।
ਅੱਛਾ। ਹੂੰ।
ਤੇ ਉਹ ਵਿਚਾਰਾ ਬਾਹਰ ਨਿਕਲਿਆ, ਬੜਾ ਦੁਖੀ ਸੀਗਾ, ਹੈ ਨਾ, ਬੜਾ ਪਰੇਸ਼ਾਨ ਸੀਗਾ।
ਦੁਖੀ ਸੀ। ਹੂੰ। ਅੱਛਾ।
ਤੇ ਜੋਬ ਉਹਦੀ ਚਲੇ ਗਈ, ਤੇ ਉਹ ਆਪਣਾ ਹੌਲੀ ਹੌਲੀ ਵਿਚਾਰਾ ਆਪਣੇ ਪਿੰਡ ਵੱਲ ਨੂੰ ਤੁਰ ਪਿਆ।
ਅੱਛਾ ਅੱਛਾ।
ਸੋਚਣ ਲੱਗ ਪਿਆ, ਹੁਣ ਮੈਂ ਕੀ ਕਰੂੰਗਾ, ਹੈ ਨਾ, ਕਿੱਦਾਂ ਘਰ ਦਾ ਗੁਜ਼ਾਰਾ ਕਿੱਦਾਂ ਚੱਲੂਗਾ, ਮੈਂ ਤਾਂ ਬਹੁਤ ਇਮਾ ਇਮਾਨਦਾਰੀ ਨਾਲ ਨੌਕਰੀ ਕਰਦਾ ਸੀਗਾ, ਹੈ ਨਾ, ਹੈ ਨਾ।
ਕੀ ਕਰੂੰਗਾ, ਮੇਰਾ ਘਰ ਦਾ ਗੁਜ਼ਾਰਾ ਕਿੱਦਾਂ ਹੋਊ? ਹਾਂ, ਨੌਕਰੀ ਚਲੇ ਗਈ। ਨੌਕਰੀ ਕੀਤੀ ਸੀ, ਹਾਂ।
ਤੇ ਉਹ ਤੁਰਿਆ ਜਾਂਦਾ, ਰਸਤੇ 'ਚ ਉਹਨੂੰ ਇੱਕ ਬਜ਼ੁਰਗ ਮਿਲਦਾ, ਹੈ ਨਾ।
ਅੱਛਾ।
ਤੇ ਉਹ ਬਜ਼ੁਰਗ ਨੇ ਨਾ ਇੱਦਾਂ ਤਿੰਨ ਗਠੜੀਆਂ ਜਿਹੀਆਂ ਚੱਕੀਆਂ ਹੁੰਦੀਆਂ, ਦੋ ਕੁ ਹੱਥ ਫੜੀਆਂ ਹੁੰਦੀਆਂ, ਇੱਕ ਮੋਢੇ 'ਤੇ ਮਾਰੀ ਹੁੰਦੀ।
ਅੱਛਾ।
ਤੇ ਉਹ ਹੌਲੀ ਹੌਲੀ ਉਹ ਤੁਰਿਆ ਜਾਂਦਾ, ਉਹ ਹੌਲੀ ਹੌਲੀ ਉਹਦੇ ਨਾਲ ਰਲ ਜਾਂਦਾ ਬਜ਼ੁਰਗ ਦੇ, ਤੇ ਤੁਰ ਪੈਂਦਾ ਇੱਦਾਂ ਹੌਲੀ ਹੌਲੀ ਗਾਂਹ ਲੰਘ ਜਾਂਦਾ।
ਅੱਛਾ।
ਤੇ ਬਜ਼ੁਰਗ ਨੇ ਉਹਨੂੰ ਪਿੱਛੋਂ ਆਵਾਜ਼ ਮਾਰੀ, ਕਹਿੰਦਾ ਕਾਕਾ ਗੱਲ ਸੁਣ।
ਅੱਛਾ। ਹਾਂਜੀ।
ਤੇ ਉਹ ਕਹਿੰਦਾ ਹਾਂਜੀ ਦੱਸੋ ਜੀ।
ਹੂੰ।
ਕਹਿੰਦਾ ਆ ਨਾ, ਜੇ ਤੂੰ ਆਹ ਮੇਰੀ ਇੱਕ ਗਠੜੀ ਫੜ ਲਵੇਂ ਤੇ ਮੈਂ ਤੈਨੂੰ ਤਿੰਨ ਸੋਨੇ ਦੀਆਂ ਮੋਹਰਾਂ ਦਊਂਗਾ।
ਹਾਂਜੀ। ਅੱਛਾ ਅੱਛਾ।
ਉਹ ਕਹਿੰਦਾ ਚਲੋ ਠੀਕ ਹੈ, ਅੱਜ ਹੀ ਕੰਮ ਗਿਆ ਹੈ ਹਨਾ, ਜੇ ਤਿੰਨ ਸੋਨੇ ਦੀਆਂ ਮੋਹਰਾਂ ਮਿਲਦੀਆਂ ਵਾ ਤੇ ਹੋਰ ਕੀ ਚਾਹੀਦਾ ਹਨਾ, ਮੇਰਾ ਤਾਂ ਜੋਬ ਵੀ ਚੱਲ ਗਈ।
ਹਾਂ, ਸਹੀ ਗੱਲ ਹੈ, ਮੇਰਾ ਕੁਛ ਟਾਈਮ ਨਿਕਲ ਜੂ, ਗੁਜ਼ਾਰਾ ਹੋ ਜੂ।
ਹਾਂ, ਉਹ ਲੈ ਕੇ ਤੁਰ ਪੈਂਦੇ ਆ ਹਨਾ, ਤੇ ਦੋ ਗਠੜੀਆਂ ਬਜ਼ੁਰਗ ਕੋ, ਇੱਕ ਉਹ ਮੁੰਡਾ ਫੜ ਲੈਂਦਾ, ਹੌਲੀ ਹੌਲੀ ਤੁਰੇ ਜਾਂਦੇ ਆ।
ਹੂੰ। ਅੱਛਾ। ਅੱਛਾ।
ਗਾਂਹ ਇੱਕ ਛੋਟੀ ਜਿਹੀ ਬੇਈ ਜਿਹੀ ਆ ਜਾਂਦੀ ਆ ਜਿਹਦੇ ਵਿੱਚ ਦੀ ਉਹਨਾਂ ਲੰਘਣਾ ਹੁੰਦਾ, ਤੇ ਮੁੰਡਾ ਤੁਰ ਪੈਂਦਾ।
ਅੱਛਾ। ਅੱਛਾ ਅੱਛਾ।
ਉਹ ਬਜ਼ੁਰਗ ਫੇਰ ਉਹਨੂੰ ਆਵਾਜ਼ ਮਾਰਦਾ, ਕਹਿੰਦਾ ਕਾਕਾ ਗੱਲ ਸੁਣ, ਤੇ ਆ ਬੇਈ ਦੇ ਵਿੱਚੋਂ ਮੇਰੇ ਕੋ ਤਾਂ ਲੰਘ ਨਹੀਂ ਹੋਣਾ ਦੋ ਗਠੜੀਆਂ ਲੈ ਕੇ, ਵੀ ਆ ਵੀ ਇੱਕ ਤੂੰ ਫੜ ਲਾ, ਤੇ ਮੈਂ ਆਰਾਮ ਨਾਲ ਚੱਲ ਇੱਕ ਗਠੜੀ ਫੜੀ ਆ, ਤੇ ਇਹ ਵੀ ਤੂੰ ਹਨਾ ਮੇਰੀ ਗਠੜੀ ਲੰਘਾ ਦੇ, ਮੈਂ ਤੈਨੂੰ ਤਿੰਨ ਮੋਹਰਾਂ ਹੋਰ ਦਊਂਗਾ ਸੋਨੇ ਦੀਆਂ।
ਹੂੰ। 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 ਅੱਛਾ। ਅੱਛਾ।
ਉਹ ਕਹਿੰਦਾ ਚਲੋ ਠੀਕ ਹੈ ਜੀ, ਛੇ ਮੋਹਰਾਂ ਹੋ ਜਾਣੀਆਂ ਤਾਂ ਹਨਾ।
ਠੀਕ ਹੈ।
ਉਹ ਉਹ ਵੀ ਗਠੜੀ ਫੜ ਕੇ ਉਹਦੀ ਤੇ ਤੁਰ ਪੈਂਦਾ ਉਹ ਬਜ਼ੁਰਗ ਪਿੱਛੇ ਪਿੱਛੇ, ਗਾਂਹ ਲੰਘ ਜਾਂਦਾ। ਉਹ ਮੁੰਡਾ ਕਹਿੰਦਾ ਬਾਪੂ ਜੀ ਤੁਸੀਂ ਫਿਕਰ ਨਾ ਕਰੋ, ਮੈਂ ਬਹੁਤ ਇਮਾਨਦਾਰ ਬੰਦਾ ਹਾਂ, ਮੈਂ ਉੱਥੇ ਵੀ ਇਮਾਨਦਾਰੀ ਨਾਲ ਜੋਬ ਕਰ ਕਰਦਾ ਸੀ, ਤਦੇ ਮੈਨੂੰ ਕੱਢਿਆ ਆਇਆ।
ਅੱਛਾ। ਹੂੰ। ਹੂੰ।
ਉਹ ਮੈਨੂੰ ਕਹਿੰਦੇ ਸੀ ਤੂੰ ਆਹ ਕੰਮ ਕਰ, ਗਲਤ ਕਰ, ਮੈਂ ਨਹੀਂ ਕੀਤਾ ਤੇ ਉਹਨਾਂ ਨੇ ਮੈਨੂੰ ਜੋਬ ਤੋਂ ਕੱਢ ਦਿੱਤਾ, ਤੇ ਤੁਸੀਂ ਫਿਕਰ ਨਾ ਕਰੋ ਹਨਾ, ਮੈਂ ਬਿਲਕੁਲ ਤੁਹਾਡੀ ਇਹ ਗਠੜੀਆਂ ਦੀ ਪੂਰੀ ਸੰਭਾਲ ਰੱਖੂੰਗਾ, ਪਰ ਇਹਦੇ ਵਿੱਚ ਹੈ ਕੀ ਆ?
ਹਾਂ। ਅੱਛਾ ਅੱਛਾ। ਹੂੰ ਹੂੰ।
ਕਹਿੰਦਾ ਇੱਕ 'ਚ ਤਾਂ ਹੈਗੇ ਆ ਤਾਂਬੇ ਦੇ ਸਿੱਕੇ, ਤੇ ਆਹ ਜਿਹੜੀ ਤੈਨੂੰ ਮੈਂ ਹੁਣ ਫੜਾਈ ਆ ਇਹਦੇ ਵਿੱਚ ਚਾਂਦੀ ਦੇ ਸਿੱਕੇ।
ਅੱਛਾ। ਅੱਛਾ।
ਕਹਿੰਦਾ ਕੋਈ ਗੱਲ ਨਹੀਂ ਜੀ। ਹਾਂ, ਤੇ ਚਲੋ ਉਹ ਤੁਰੇ ਜਾਂਦਾ, ਫਿਰ ਤੁਰੇ ਜਾਂਦੇ, ਗਾਂਹ ਥੋੜ੍ਹੀ ਜਿਹੀ ਚੜ੍ਹਾਈ ਆ ਜਾਂਦੀ ਆ, ਅਗਲੇ ਪਾਰ ਉਹਨਾਂ ਨੇ ਜਾਣਾ ਹੁੰਦਾ।
ਅੱਛਾ। ਹੂੰ। ਹੂੰ।
ਬਜ਼ੁਰਗ ਜਦੋਂ ਤੁਰੇ ਜਾਂਦਾ ਮਗਰ ਮਗਰ, ਉਹ ਚੜ੍ਹਾਈ ਚੜ੍ਹਨ ਲੱਗ ਪੈਂਦੇ ਆ, ਤੇ ਮੁੰਡਾ ਤਾਂ ਉਦੋਂ ਚੜ੍ਹੀ ਜਾਂਦਾ, ਬਜ਼ੁਰਗ ਵਿਚਾਰਾ ਹੰਭ ਜਾਂਦਾ ਥੋੜ੍ਹਾ ਜਿਹਾ।
ਅੱਛਾ।
ਉਹ ਉਹਨੂੰ ਕਹਿੰਦਾ ਕਾਕਾ ਗੱਲ ਸੁਣ, ਕਹਿੰਦਾ ਆਹ ਮੇਰੀ ਹੈ ਨਾ ਤੀਸਰੀ ਗਠੜੀ ਵੀ ਤੂੰ ਫੜ ਲਵੇਂ ਤਾਂ ਮੈਂ ਤੈਨੂੰ ਤਿੰਨ ਮੋਹਰਾਂ ਹੋਰ ਸੋਨੇ ਦੀਆਂ ਦਵਾਂ, ਤੂੰ ਮੈਨੂੰ ਇਹ ਤੈਨੂੰ ਤੇ ਚੜ੍ਹ ਜਾਣਾ, ਮੈਂ ਇੱਕੋ ਥੋੜ੍ਹਾ ਔਖਾ।
ਹੂੰ। ਅੱਛਾ। ਅੱਛਾ। ਸੋਨੇ ਦੀਆਂ ਦਵਾਂ, ਅੱਛਾ। ਅੱਛਾ।
ਉਹ ਕਹਿੰਦਾ ਠੀਕ ਆ।
ਹੂੰ।
ਉਹ ਮੁੰਡਾ ਦਬਾ ਦਬ ਲੈ ਕੇ ਗਠੜੀ ਉਹ ਵੀ ਚੜ੍ਹਨ ਲੱਗ ਪੈਂਦਾ।
ਤੁਰਿਆ ਜਾਂਦਾ।
ਹਾਂ, ਤੇ ਉਹ ਬੜਾ ਤਾਂ ਪਿੱਛੇ ਰਹਿ ਜਾਂਦਾ ਬਜ਼ੁਰਗ, ਤੇ ਉਹ ਰਸਤੇ 'ਚ ਜਿੱਦਾਂ ਥੋੜ੍ਹੇ ਜਿਹਾ ਅੱਗੇ ਜਦੋਂ ਚੱਲਦਾ ਉਹਦਾ ਦਿਲ ਬੇਈਮਾਨ ਹੋਣ ਲੱਗ ਪੈਂਦਾ।
ਅੱਛਾ ਅੱਛਾ। ਪਿੱਛੇ ਰਹਿ ਜਾਂਦਾ, ਅੱਛਾ।
ਉਹ ਕਹਿੰਦਾ ਇੱਕ 'ਚ ਮਤਲਬ ਤਾਂਬੇ ਦੇ ਸਿੱਕੇ ਆ, ਇੱਕ 'ਚ ਚਾਂਦੀ ਦੇ ਸਿੱਕੇ ਆ, ਆਹ ਜਿਹੜੀ ਤੀਜੀ ਫੜਾਈ ਇਹਦੇ ਵਿੱਚ ਜ਼ਰੂਰ ਸੋਨੇ ਦੇ ਹੋਣਗੇ, ਤੇ ਮੈਂ ਤਾਂ ਲੱਖਾਂ ਕਰੋੜਾਂਪਤੀ ਬਣ ਜਾਣਾ, ਮੈਂ ਖਿਸਕਾਂ, ਇਹ ਬੁੜਾ ਤਾਂ ਪਿੱਛੇ ਰਹਿ ਗਿਆ ਬਹੁਤ, ਉਹਨੇ ਕਿੱਥੋਂ ਲੱਭਣਾ।
ਹਾਂ। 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 ਮੈਂ ਤਾਂ ਕਰੋੜਪਤੀ ਬਣ ਜਾਣਾ। ਹਾਂ, ਰਹਿ ਗਿਆ, ਇਹਨੇ ਕਿੱਥੋਂ ਲੱਭਣਾ ਮੈਨੂੰ ਮੁੜ ਕੇ ਨਾ।
ਉਹ ਬੁੜੇ ਮੁੰਡੇ ਨੇ ਚਾਰ ਲਾਂਘਾਂ ਪੱਟੀਆਂ ਹੋਰ ਦਵਾ ਦਵਾ ਨਾ ਲੰਘ ਗਿਆ, ਚਲੇ ਗਿਆ ਦੌੜ ਦੌੜ ਕੇ, ਉਹ ਆਪਣੇ ਘਰ ਪਹੁੰਚ ਗਿਆ।
ਹਾਂ। ਅੱਛਾ ਅੱਛਾ। ਦੌੜ ਦੌੜ ਕੇ ਚੱਲ ਗਿਆ। ਚਲੋ ਠੀਕ।
ਉਹ ਬੁੜਾ ਰਹਿ ਗਿਆ ਵਿਚਾਰਾ ਉੱਥੇ, ਬਜ਼ੁਰਗ ਜਿਹੜਾ ਸੀਗਾ। ਤੇ ਉਹ ਜਾ ਕੇ ਘਰ ਉਹਨੇ ਦਵਾ ਦਵ ਗਠੜੀਆਂ ਫੋਲੀਆਂ, ਦਵਾ ਦਵ ਖੋਲ੍ਹਣੀਆਂ ਸ਼ੁਰੂ ਕਰਤੀਆਂ।
ਅੱਛਾ ਅੱਛਾ। ਅੱਛਾ।
ਇੱਕ ਗਠੜੀ ਖੋਲ੍ਹੀ, ਵਿੱਚੋਂ ਪੱਥਰ ਰੋੜੇ ਜਿਹਾ ਨਿਕਲੇ।
ਅੱਛਾ।
ਦੂਜੀ ਖੋਲ੍ਹੀ, ਉਹਦੇ ਚੋਂ ਵੀ ਰੋੜੇ ਜਿਹਾ ਨਿਕਲੇ, ਪੱਥਰ ਜਿਹਾ।
ਅੱਛਾ। ਓਹੋ।
ਤੀਜੀ ਖੋਲ੍ਹੀ, ਉਹਦੇ 'ਚ ਵੀ ਰੋੜੇ ਪੱਥਰ ਜਿਹਾ ਭਰੇ, ਕੁਛ ਵੀ ਨਹੀਂ ਨਿਕਲਿਆ ਹਨਾ।
ਅੱਛਾ। ਹਾਂ। ਓਹੋ।
ਉਹਨੇ ਕਹਿੰਦਾ ਯਾਰ ਕਿੱਥੇ ਗਿਆ, ਕੁਛ ਵੀ ਨਹੀਂ ਇਹਦੇ ਵਿੱਚ ਤਾਂ।
ਹਾਂ।
ਉਹਨੇ ਢੇਰੀ ਕਰ ਲੈਂਦੇ, ਕੀ ਪਤਾ ਥੱਲੇ ਹੋਵੇ। ਉਹਨੇ ਢੇਰੀ ਢੂਰੀ ਕੀਤਾ ਤੇ ਥੱਲਿਓਂ ਇੱਕ ਕਾਗਜ਼ ਜਿਹਾ ਮਿਲਿਆ ਹਨਾ।
ਹਾਂ। ਅੱਛਾ।
ਉਹਨੇ ਕਾਗਜ਼ ਜਦੋਂ ਖੋਲ੍ਹਿਆ ਤੇ ਖੋਲ੍ਹ ਕੇ ਉਹ ਪੜ੍ਹਨ ਲੱਗ ਪਿਆ।
ਹਾਂ। ਹਾਂ। ਅੱਛਾ।
ਉੱਤੇ ਲਿਖਿਆ ਸੀ, ਬੱਚਾ ਮੇਰੇ ਕੋਲ ਬਹੁਤ ਜਾਇਦਾਦ ਆ, ਮੇਰੇ ਕੋਲ ਅਰਬਾਂ ਰੁਪਏ ਦੀ ਜਾਇਦਾਦ ਆ ਤੇ ਬਹੁਤ ਸੋਨਾ ਚਾਂਦੀ ਆ, ਮੇਰੇ ਘਰ ਪਿਆ ਜਿਹੜਾ ਢੇਰ ਲੱਗੇ ਪਏ ਆ, ਬਹੁਤ ਕੁਛ ਆ, ਔਰ ਮੇਰਾ ਇਸ ਦੁਨੀਆ ਤੇ ਕੋਈ ਨਹੀਂ ਗਾ।
ਹਾਂ। ਹਾਂ। ਅੱਛਾ। ਹੂੰ। ਹੂੰ।
ਔਰ ਮੈਨੂੰ ਅੱਜ ਮਹੀਨਾ ਦੋ ਮਹੀਨੇ ਹੋ ਗਿਆ ਇੱਕ ਇਮਾਨਦਾਰ ਬੰਦੇ ਨੂੰ ਲੱਭਦਿਆਂ ਕਿ ਜਿਹਨੂੰ ਮੈਂ ਆਪਣੀ ਉਹ ਸਾਰੀ ਪ੍ਰਾਪਰਟੀ, ਸਾਰਾ ਸੋਨਾ ਜਕਾ ਸਾਂਭ ਕੇ ਜਾਵਾਂ, ਪਰ ਅੱਜ ਤੱਕ ਉਹ ਮੈਨੂੰ ਲੱਭਾ ਨਹੀਂ।
ਅੱਛਾ। ਦੇ ਕੇ ਜਾਵਾਂ। ਲੱਭਾ ਨਹੀਂ, ਅੱਛਾ।
ਤੇ ਉਹ ਮੁੰਡੇ ਨੇ ਜਦੋਂ ਉਹ ਚਿੱਠੀ ਪੜ੍ਹੀ ਤੇ ਉਹ ਆਪਣੇ ਮੱਥੇ ਤੇ ਹੱਥ ਮਾਰਿਆ ਵੀ ਜੇ ਮੈਂ ਆਹ ਅੱਜ ਲਾਲਚ 'ਚ ਨਾ ਪੈਂਦਾ ਤੇ ਮੈਨੂੰ ਦੇਖ ਕੀ ਕੁਛ ਮਿਲਣਾ।
ਹਾਂ ਹਾਂ। ਨਾ ਪੈਂਦਾ ਤਾਂ ਉਹ ਕਿੰਨਾ ਕੁਛ ਮਿਲਣਾ ਸੀ ਫੇਰ, ਹਨਾ।
ਹਾਂ, ਇਸ ਲਈ ਜ਼ਿੰਦਗੀ ਦੇ ਵਿੱਚ ਲਾਲਚ ਨਹੀਂ ਕਰਨਾ।
ਹਾਂ।
ਜਿਹੜਾ ਇਮਾਨਦਾਰੀ ਦਾ ਪੈਸਾ ਤੁਹਾਡੇ ਕੋਲ ਉਹੀ ਰਹਿਣਾ ਆ, ਜਿਹੜਾ ਲਾਲਚ ਕਰਕੇ ਹੇਰਾ ਫੇਰੀਆਂ ਵਾਲਾ ਉਹ ਨਹੀਂ ਪੈਸਾ ਰਹਿਣਾ।
ਉਹੀ ਰਹਿਣਾ ਆ। ਉਹ ਨਹੀਂ ਰਹਿਣਾ, ਸਹੀ ਗੱਲ ਆ। ਹੂੰ।
ਇਸ ਲਈ ਜ਼ਿੰਦਗੀ ਦੇ ਵਿੱਚ ਲਾਲਚ ਬਿਲਕੁਲ ਨਾ ਕਰੋ ਤੇ ਆਪਣੀ ਇਮਾਨਦਾਰੀ ਨਾਲ ਤੁਰੇ ਚੱਲੋ।
ਬਿਲਕੁਲ।
ਜੋ ਤੁਹਾਡੀ ਕਿਸਮਤ 'ਚ ਆ ਉਹ ਤੁਹਾਨੂੰ ਮਿਲ ਹੀ ਜਾਣਾ ਹੈ।
ਹਾਂਜੀ, ਉਹ ਕਿਸੇ ਨਾ ਕਿਸੇ ਜ਼ਰੀਏ ਮਿਲ ਹੀ ਜਾਣਾ ਆ।
ਹਾਂ, ਮਿਲ ਹੀ ਜਾਣਾ ਹੈ। ਉੱਪਰ ਵਾਲਾ ਦੇਖ ਰਿਹਾ ਹੁੰਦਾ ਆ, ਹੋਰ ਤਾਂ ਭਾਵੇਂ ਕੋਈ ਨਾ ਦੇਖੇ, ਉੱਪਰ ਵਾਲਾ ਦੇਖਦਾ,
ਸਹੀ ਗੱਲ ਆ। ਇੱਥੇ ਤਾਂ ਕੋਈ ਇਨਸਾਫ ਕਰੇ ਨਾ ਕਰੇ, ਪਰਮਾਤਮਾ ਨੇ ਤਾਂ ਕਰ ਹੀ ਦੇਣਾ ਇਨਸਾਫ।
ਉਹ ਇਨਸਾਫ ਕਰ ਦਿੰਦਾ।
ਹਾਂਜੀ, ਬਿਲਕੁਲ।
ਸੋ ਮੈਡਮ ਜੀ ਵੀ ਥੋੜ੍ਹਾ ਜਿਹਾ ਕਈਆਂ ਦਿਨਾਂ ਦੇ ਠੀਕ ਨਹੀਂ, ਗਲੇ ਗੋਲੇ ਬੈਠੇ ਆ, ਅਸੀਂ ਬਾਹਲਾ ਬੋਲ ਨਹੀਂ ਹੁੰਦਾ ਹੈਗਾ।
ਨਹੀਂ ਹੁੰਦਾ, ਚਲੋ ਕੋਈ ਗੱਲ ਨਹੀਂ, ਫਿਰ ਵੀ ਆਪਾਂ ਕਰੀ ਜਾਂਦੇ ਆ।
ਹਾਂ, ਤੇ ਜਿੰਨਾ ਕੁ ਹੋ ਸਕਿਆ। ਹਾਂ, ਤੇ ਚਲੋ ਅੱਜ ਇੱਕ ਛੋਟੀ ਜਿਹੀ ਗੱਲ ਸੀਗੀ, ਇਹ ਤੁਹਾਨੂੰ ਸੁ- ਸੁਣਾਈ।
ਹਾਂ, ਗੱਲਾਂ ਬਾਤਾਂ ਤੁਹਾਡੇ ਨਾਲ।
ਤੇ ਹੁਣ ਆਪਾਂ ਪਾਉਂਦੇ ਹਾਂ ਅੱਜ ਦੀ ਬਾਤ।
ਹਾਂਜੀ, ਅੱਜ ਦੀ ਬਾਤ ਥੜੇ ਉੱਤੇ ਥੜਾ ਉੱਤੇ ਲਾਲ ਕਬੂਤਰ ਖੜਾ।
ਥੜੇ ਉੱਤੇ ਥੜਾ। ਠੀਕ ਆ ਜੀ,
ਹਾਂਜੀ, ਇਹ ਹੁਣ ਤੁਸੀਂ ਬਾਤ ਦਾ ਜਵਾਬ ਦੇਣਾ ਆ, ਤਾਂ ਅਗਲੀ ਵਾਰੀ ਆਪਾਂ ਫੇਰ ਜਵਾਬ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਨਵੀਂ ਵੀਡੀਓ ਵਿੱਚ, ਕੁਛ ਹੋਰ ਨਵੀਆਂ ਗੱਲਾਂ ਲੈ ਕੇ ਆਵਾਂਗੇ।
ਹੋਰ ਨਵੀਆਂ ਬਾਤਾਂ ਲੈ ਕੇ ਆਵਾਂਗੇ।
ਤਾਂ ਹਾਂਜੀ, ਨਵੀਆਂ ਬਾਤਾਂ ਲੈ ਕੇ ਆਵਾਂਗੇ।
ਹਾਂ, ਤੇ ਬਿਲਕੁਲ ਫਿਰ ਆਪਾਂ ਮਿਲਦੇ ਹਾਂ।
ਤੁਸੀਂ ਵੀ ਸਾਨੂੰ ਇਹਦੀ ਜਵਾਬ ਦਿੰਦੇ ਰਹੋ ਤਾਂ ਗੱਲਾਂ ਬਾਤਾਂ ਸਾਡੀਆਂ ਸੁਣਦੇ ਰਹੋ ਤੇ ਸਾਡੇ ਨਾਲ ਕਰਦੇ ਰਹੋ।
ਇੱਦਾਂ ਹੀ ਇੱਦਾਂ ਹੀ ਜੁੜੇ ਰਹੀਓ ਸਾਡੇ ਨਾਲ।
ਤੁਹਾਡੇ ਕਮੈਂਟ ਇੱਦਾਂ ਹੀ ਆਉਂਦੇ ਰਹਿਣ ਤਾਂ ਸਾਡਾ ਦਿਲ ਲੱਗਾ ਰਹਿੰਦਾ ਆ, ਝੱਟ ਹਫ਼ਤਾ ਨਿਕਲ ਜਾਂਦਾ ਆ, ਪਤਾ ਹੀ ਨਹੀਂ ਲੱਗਦਾ।
ਸਹੀ ਗੱਲ ਹੈ, ਬਿਲਕੁਲ ਬਿਲਕੁਲ।
ਹਾਂਜੀ, ਹਾਂ, ਤੇ ਇੱਦਾਂ ਫੇਰ ਆਪਾਂ ਮਿਲਾਂਗੇ ਜੀ ਅਗਲੀ ਵੀਡੀਓ 'ਚ।
ਹੂੰ
ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਓਕੇ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।